ਆਈ ਨੇ ਬੰਦੇ। ਉਹ ਵੇਖੋ, ਮੋਟਰਸਾਈਕਲ ਲੱਭਦਾ ਪਿਆ ਜੀ ਆਪਾਂ ਨੂੰ।
ਉਹਨਾਂ ਨੇ ਮੂੰਹ ਉਧਰ ਕੀਤਾ ਹੈ।
ਮੂੰਹ ਨਹੀਂ ਉੱਧਰ ਕੀਤਾ, ਉੱਧਰ ਵੇਖਦੇ ਪਏ ਨੇ।
ਨਮਸਕਾਰ ਦੋਸਤੋ, ਮੈਂ ਵਿਸ਼ੂ ਛਾਬੜਾ। ਇਹ ਜੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਫਾਜ਼ਿਲਕਾ ਦੇ ਕੈਲਾਸ਼ ਨਗਰ ਦੀਆਂ ਤਸਵੀਰਾਂ ਨੇ। ਸੀਸੀਟੀਵੀ ਫੁਟੇਜ ਸਾਡੇ ਤੱਕ ਪਹੁੰਚੀ ਹੈ। ਇਸ ਦੇ ਵਿੱਚ ਤੁਹਾਨੂੰ ਦੋ ਵਿਅਕਤੀ ਦਿਖਾਈ ਦੇ ਰਹੇ ਨੇ, ਜੋ ਇਹ ਕੋਈ ਹੋਰ ਨਹੀਂ, ਮੋਟਰਸਾਈਕਲ ਚੋਰ ਨੇ। ਅਲੱਗ-ਅਲੱਗ ਗਲੀਆਂ ਦੇ ਵਿੱਚ ਜਾ ਕੇ ਇਹ ਪਹਿਲਾਂ ਮੋਟਰਸਾਈਕਲ ਦੇਖ ਰਹੇ ਨੇ ਵੀ ਕੋਈ ਮੋਟਰਸਾਈਕਲ ਹੱਥੇ ਲੱਗੇ ਤਾਂ ਅਸੀਂ ਚੋਰੀ ਕਰੀਏ। ਪਰ ਜੋ ਫਾਜ਼ਿਲਕਾ ਦੇ ਕੈਲਾਸ਼ ਨਗਰ ਕਾਲਕਾ ਮੰਦਿਰ ਦੇ ਨਾਲ ਵਾਲੀ ਗਲੀ ਦੇ ਵਿੱਚ ਇਹ ਪਹੁੰਚਦੇ ਨੇ, ਉੱਥੋਂ ਇੱਕ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਪਹਿਲਾਂ ਇਹਨਾਂ ਵੱਲੋਂ ਅਲੱਗ-ਅਲੱਗ ਗਲੀਆਂ ਦੇ ਵਿੱਚ ਜਾ ਕੇ ਪੂਰੀ ਰੈਕੀ ਕੀਤੀ ਗਈ, ਕੋਈ ਮੋਟਰਸਾਈਕਲ ਮਿਲੇ ਤਾਂ ਇਹ ਚੋਰੀ ਨੂੰ ਅੰਜਾਮ ਦਿੱਤਾ ਜਾਏ, ਪਰ ਕਾਲਕਾ ਮੰਦਿਰ ਦੇ ਨਾਲ ਵਾਲੀ ਗਲੀ ਦੇ ਵਿੱਚੋਂ ਇਹ ਮੋਟਰਸਾਈਕਲ ਲੈ ਕੇ ਫਰਾਰ ਹੋ ਚੁੱਕੇ ਨੇ। ਜੇ ਇਹ ਵਿਅਕਤੀ ਤੁਹਾਨੂੰ ਕਿਸੇ ਜਗ੍ਹਾ ਤੇ ਦਿਖਾਈ ਦਿੰਦੇ ਨੇ ਤਾਂ ਸਾਡੇ ਨਾਲ ਸੰਪਰਕ ਕਰੋ। ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਿੱਤਾ ਗਿਆ ਹੈ। ਬਣੇ ਰਹੋ ਸਾਡੇ ਇਸ ਪੇਜ ਤੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ।
ਆਈ ਨੇ ਬੰਦੇ। ਉਹ ਵੇਖੋ, ਮੋਟਰਸਾਈਕਲ ਲੱਭਦਾ ਪਿਆ ਜੀ ਆਪਾਂ ਨੂੰ।
ਉਹਨਾਂ ਨੇ ਮੂੰਹ ਉਧਰ ਕੀਤਾ ਹੈ।
ਮੂੰਹ ਨਹੀਂ ਉੱਧਰ ਕੀਤਾ, ਉੱਧਰ ਵੇਖਦੇ ਪਏ ਨੇ।
ਇਹਦਾ ਫੇਸ ਤਾਂ ਆਇਆ ਸੀਸੀਟੀਵੀ ਹੈ।